ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਪੰਜਾਬ ਕਾਂਗਰਸ ਨੂੰ ਲੈ ਕੇ ਲਗਾਤਾਰ ਅਪਡੇਟ ਸਾਹਮਣੇ ਆਉਂਦੇ ਰਹਿੰਦੇ ਨੇ ਤੇ ਇੱਕ ਹੋਰ ਵੱਡੀ ਅਪਡੇਟ ਪੰਜਾਬ ਕਾਂਗਰਸ ਦੇ ਵਿੱਚ ਜੋ ਚਾਰਾਜੋਈ ਬਦਲਾਅ ਨੂੰ ਲੈ ਕੇ ਜਾਂ ਕਹਿ ਲਓ ਕਿ ਰੀਵੈਂਪ ਕਰਨ ਨੂੰ ਲੈ ਕੇ ਚੱਲ ਰਹੀ ਹੈ, ਉਸ ਨੂੰ ਲੈ ਕੇ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਦਰਅਸਲ ਜਿਹੜੇ ਫੀਡਬੈਕ ਦੀ ਗੱਲ ਪਿਛਲੇ ਲੰਬੇ ਸਮੇਂ ਤੋਂ ਮੈਂ ਤੁਹਾਡੇ ਨਾਲ ਕਰ ਰਿਹਾ ਕਿ ਪੰਜਾਬ ਕਾਂਗਰਸ ਵੱਲੋਂ ਫੀਡਬੈਕ ਲਿਆ ਜਾ ਰਿਹਾ ਹੈ ਔਰ ਉਸੇ ਦੇ ਹਿਸਾਬ ਨਾਲ ਅਗਲੀ ਜਿਹੜੀ ਟੀਮ ਹੈ ਉਹ ਤਿਆਰ ਕੀਤੀ ਜਾਏਗੀ, ਯਾਨੀ ਕਿ ਸਿੱਧੇ ਤੌਰ ਤੇ ਕਹਿ ਲਈਏ ਕਿ ਨਵੀਂ ਟੀਮ ਤਮਾਮ ਫੀਡਬੈਕਾਂ ਤੋਂ ਬਾਅਦ ਤਿਆਰ ਕੀਤੀ ਜਾਣੀ ਹੈ। ਇਸ ਫੀਡਬੈਕ ਦੇ ਵਿੱਚ ਇੱਕ ਅਪਡੇਟ ਹੋਰ ਵੀ ਹੈ। ਦੇਖੋ, ਪਹਿਲੀ ਗੱਲ ਤਾਂ ਇਹ ਕਿ ਜੋ ਸਰਵੇ ਕਰਾਇਆ ਜਾ ਰਿਹਾ ਉਹ ਪਾਰਟੀ ਦੇ ਲੀਡਰਾਂ ਦੇ ਵਿਚਕਾਰ ਹੈ ਔਰ ਉਹ ਸਰਵੇ ਜਿਹੜਾ ਉਹ ਸਿਰਫ ਇਸ ਲਈ ਹੈ ਕਿ ਟੀਮ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਬੈਗੇਜ ਕਿਸੇ ਦਾ ਹੋਵੇ ਜਾਂ ਨਾ ਹੋਵੇ। ਔਰ ਉਹ ਮੈਂ ਤੁਹਾਨੂੰ ਜਾਣਕਾਰੀ ਦਿੱਤੀ ਸੀ ਕਿ ਜਨਵਰੀ ਦੇ ਪਹਿਲੇ ਹਫਤੇ ਔਰ ਖਾਸ ਤੌਰ ਤੇ 3-4 ਜਨਵਰੀ ਦੇ ਵਿਚਕਾਰ ਹਾਈ ਕਮਾਂਡ ਦੀ ਟੇਬਲ ਤੇ ਹੋਏਗਾ। ਉਹ ਲਗਭਗ ਲਗਭਗ ਗੱਲ ਹੋ ਗਈ ਹੈ, ਮਤਲਬ ਚੱਲ ਰਹੀ ਹੈ ਤੇ ਉਹ ਫਾਈਨਲ ਹੋ ਜਾਏਗਾ ਉਦੋਂ ਤੱਕ। ਇੱਕ ਦੂਜਾ ਜਿਹੜਾ ਇੱਕ ਹੋਰ ਵੱਡਾ ਅਪਡੇਟ ਨਿਕਲ ਕੇ ਆਇਆ ਹੈ ਕਿ ਇਹਨਾਂ ਸਾਰੇ ਚਰਚਾਵਾਂ ਦੇ ਵਿਚਕਾਰ, ਸਰਵੇ ਦੇ ਵਿਚਕਾਰ ਜਿਹੜਾ ਪਾਰਟੀ ਲੀਡਰਸ਼ਿਪ ਦੇ ਬਿਟਵੀਨ ਹੋ ਰਿਹਾ, ਉਹ ਇਹ ਨਹੀਂ ਹੁੰਦਾ ਕਿ ਕਾਗਜ਼ ਪੇਪਰ ਲੈ ਕੇ ਕੋਈ ਤੁਹਾਨੂੰ ਜਿਵੇਂ ਫੋਨ ਅੱਜਕੱਲ੍ਹ ਚੱਲਦੇ ਆ ਸਰਵੇ ਵਾਲੇ, ਉੱਦਾਂ ਨਹੀਂ ਹੈ। ਕੁਝ ਟੀਮਾਂ ਜਾਂ ਕੁਝ ਅੰਦਰ ਖਾਤੇ ਬੰਦੇ ਲੋਕਾਂ ਨੂੰ ਮਿਲ ਰਹੇ ਹੈ ਤੇ ਗੱਲਾਂ ਕਰ ਰਹੇ ਔਰ ਗੱਲਾਂ ਚੋਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਔਰ ਉਹ ਫੀਡਬੈਕ ਤਿਆਰ ਕੀਤਾ ਜਾ ਰਿਹਾ। ਇੱਕ ਜੋ ਇੱਕ ਵੱਡਾ ਫੀਡਬੈਕ ਨਿਕਲ ਕੇ ਸਾਹਮਣੇ ਆਇਆ, ਜਾਂ ਸਿੱਧੇ ਤੌਰ ਤੇ ਕਹਿ ਲਈਏ ਕਿ ਕਾਂਗਰਸ ਪਾਰਟੀ ਦੇ ਵਿੱਚ ਜੋ ਰਾਹੁਲ ਗਾਂਧੀ ਨੇ ਇੱਕ ਗੱਲ ਕਹੀ ਸੀ ਨਾ ਕਿ ਸਲੀਪਰ ਸੈੱਲ, ਉਹ ਕੁਝ ਸਲੀਪਰ ਸੈੱਲ ਆਈਡੈਂਟੀਫਾਈਡ ਹੋ ਗਏ ਆ ਪੰਜਾਬ ਕਾਂਗਰਸ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੇ, ਪੰਜਾਬ ਕਾਂਗਰਸ ਨਾ ਕਹੋ ਕਿਉਂਕਿ ਉਹ ਬਾਹਰਲੇ ਹੈ। ਜੋ ਇੱਕ ਖਦਸ਼ਾ ਹੈ, ਜੋ ਇੱਕ ਚਰਚਾ ਨਿਕਲ ਕੇ ਆਈ ਹੈ, ਪੰਜਾਬ ਦੇ ਵਿੱਚ ਕਾਂਗਰਸ ਦੇ ਕਿਹੜੇ ਉਹ ਸਲੀਪਰ ਸੈੱਲ ਨੇ ਜਿਨ੍ਹਾਂ ਨੇ ਕਾਂਗਰਸ ਦੀ ਹਾਲਤ ਖਰਾਬ ਕਰਨ 'ਚ ਆਪਣਾ ਕੰਮ ਕੀਤਾ ਔਰ ਕਿਹਦੇ ਕਹਿਣ ਤੇ ਕੀਤਾ, ਉਹ ਲਗਭਗ ਲਗਭਗ ਆਈਡੈਂਟੀਫਾਈਡ ਹੋ ਗਿਆ। ਹੁਣ ਇਹ ਕਿਉਂ ਕੀਤਾ ਗਿਆ, ਪੰਜਾਬ ਦੇ ਹੋਰ ਕਿਹੜੇ-ਕਿਹੜੇ ਲੀਡਰ ਦੀ ਮਿਲੀ ਭਗਤ ਇਸ ਵਿੱਚ ਸੀਗੀ, ਜਾਂ ਸਿੱਧੇ ਤੌਰ ਤੇ ਕਹਿ ਲਓ ਕਿ ਕਿਹੜੇ-ਕਿਹੜੇ ਬੰਦਿਆਂ ਨੇ ਮਿਲ ਕੇ ਚੱਕਰਵਿਊ ਰਚਿਆ, ਹੁਣ ਗੱਲ ਉੱਥੇ ਆ ਰਹੀ ਹੈ। ਪਰ ਜੋ ਇੱਕ ਵਿਚਾਰਨ ਵਾਲੀ ਗੱਲ ਹੈ, ਜੋ ਤੱਥ ਨਿਕਲੇ ਨੇ, ਮੈਂ ਇਹ ਗੱਲ ਕਿਉਂ ਕਹਿ ਰਿਹਾ, ਕਿਉਂਕਿ ਕਈ ਲੋਕਾਂ ਨਾਲ ਜਦੋਂ ਗੱਲ ਹੁੰਦੀ ਹੈ ਔਰ ਜੋ ਲੋਕ ਇਸ ਸਰਵੇ ਨੂੰ ਕਰ ਵੀ ਰਹੇ ਨੇ, ਫੀਡਬੈਕ ਲੈ ਰਹੇ ਨੇ, ਨਾਟ ਸਰਵੇ, ਫੀਡਬੈਕ ਲੈ ਰਹੇ ਨੇ, ਉਹਨਾਂ ਚੋਂ ਕਈਆਂ ਨਾਲ ਗੱਲ ਹੁੰਦੀ ਹੈ ਤੇ ਜੇ ਇੱਕ ਗੱਲ ਨਿਕਲ ਕੇ ਆਈ ਹੈ ਕਿ ਉਹਨਾਂ ਟੀਮਾਂ ਚੋਂ ਕੁਝ ਟੀਮਾਂ ਨੇ ਪੰਜਾਬ ਦੇ ਕੁਝ ਸੂਝਵਾਨ ਜਿਹੜੇ ਮਾਹਰ ਟਾਈਪ ਦੇ ਲੋਕ ਨੇ, ਜਾਂ ਕਹਿ ਲਓ ਕਿ ਜਿਹੜੇ ਟੀਵੀ ਚੈਨਲਾਂ ਤੇ ਐਜ਼ ਐ ਐਕਸਪਰਟ ਬਹਿੰਦੇ ਹੈ, ਉਹਨਾਂ ਚੋਂ ਦੋ ਦੇ ਨਾਲ ਮੁਲਾਕਾਤ ਕੀਤੀ ਪਿਛਲੇ ਦਿਨਾਂ ਦੇ ਵਿੱਚ, ਉੱਥੋਂ ਵੀ ਇਹੀ ਫੀਡਬੈਕ ਆਇਆ। ਫਿਰ ਉਸ ਤੋਂ ਬਾਅਦ ਇੱਕ ਨਵੀਂ ਚਾਰਾਜੋਈ ਸ਼ੁਰੂ ਹੋਈ ਹੈ, ਇੱਕ ਨਵੀਂ ਕੋਸ਼ਿਸ਼ ਸ਼ੁਰੂ ਹੋਈ ਹੈ। ਉਹ ਕੋਸ਼ਿਸ਼ ਕੀ ਹੁਣ ਮੈਂ ਤੁਹਾਨੂੰ ਦੱਸਣਾ। ਦਰਅਸਲ ਫੀਡਬੈਕ ਇਹ ਆ ਰਿਹਾ ਹੈ ਕਿ ਪਾਰਟੀ ਨੂੰ ਪੰਜਾਬ ਦੇ ਵਿੱਚ ਉਹੀ ਨੁਕਸਾਨ ਹੋ ਰਿਹਾ ਹੈ ਜੋ ਹਰਿਆਣੇ 'ਚ ਹੋਇਆ। ਉਹ ਹਰਿਆਣੇ ਦਾ ਐਗਜ਼ਾਮਪਲ ਲੈ ਕੇ ਪਾਰਟੀ ਨੂੰ ਉਹ ਫੀਡਬੈਕ ਦਿੱਤਾ ਗਿਆ। ਉਹ ਕਿਵੇਂ ਹੋਇਆ?
ਹਰਿਆਣੇ ਵਿੱਚ ਹੁੱਡਾ ਗਰੁੱਪ ਲਗਾਤਾਰ ਕੰਮ ਕਰ ਰਿਹਾ ਸੀ ਔਰ ਕਿਤੇ ਨਾ ਕਿਤੇ ਸਾਰੇ ਵੱਡੇ ਅਹੁਦਿਆਂ ਤੇ, ਜਾਂ ਕਹਿ ਲਓ ਕਿ ਇੱਕ ਜਿਹੜਾ ਇਲੈਕਸ਼ਨ ਵੇਲੇ ਵੀ ਕੋਸ਼ਿਸ਼ ਸੀ ਕਿ ਸਾਰੇ ਜਾਟ ਜਿਹੜੇ ਕਮਿਊਨਿਟੀ ਦੇ ਲੋਕ ਉਹ ਵੱਡੇ ਅਹੁਦਿਆਂ ਤੇ ਸੀ। ਔਰ ਬੀਜੇਪੀ ਨੇ ਕੋਸ਼ਿਸ਼ ਕੀ ਕੀਤੀ? 36 ਬਿਰਾਦਰੀ ਦੀ ਹਰਿਆਣੇ 'ਚ ਗੱਲ ਆਂਦੀ ਹੈ ਤੇ ਉਹਨਾਂ ਨੇ ਇੱਕ ਨੂੰ ਛੱਡ ਕੇ 35 ਬਿਰਾਦਰੀ, OBC, Punjabi, ਸਿੱਖ, ਹਿੰਦੂ, ਉਹ ਸਾਰੇ ਟਾਰਗੇਟ ਕਰ ਲਏ। ਇਹੀ ਫੀਡਬੈਕ ਪੰਜਾਬ ਤੋਂ ਵੀ ਜਾ ਰਿਹਾ। ਇਹ ਕਿਵੇਂ ਜਾ ਰਿਹਾ, ਹੁਣ ਥੋੜਾ ਜਿਹਾ ਧਿਆਨ ਨਾਲ ਸੁਣਿਓ। ਇਹ ਮੈਂ ਕੋਈ ਮਤਲਬ ਇਹ ਬੜੀ ਬੜੀ ਬਹੁਤ ਰਿਲਾਇਬਲ ਸੋਰਸਸ ਤੋਂ ਜਾਂ ਕਹਿ ਲਓ ਕਿ ਆਪ ਉਹਨਾਂ ਤੋਂ ਹੀ ਜਿਹੜੇ ਇਸ ਚੀਜ਼ਾਂ ਨੂੰ ਕਰ ਰਹੇ ਆ, ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਇਹ ਸਾਰੀਆਂ ਗੱਲਾਂ ਨਿਕਲ ਕੇ ਆਈਆਂ ਨੇ। ਹੁਣ ਫੀਡਬੈਕ ਕੀ ਜਾ ਰਿਹਾ? ਫੀਡਬੈਕ ਇਹ ਹੈ ਕਿ ਪੰਜਾਬ ਦੇ ਵਿੱਚ ਵੀ ਹਰ ਵਰਗ ਨੂੰ ਨਾਲ ਲੈ ਕੇ ਕਾਂਗਰਸ ਪਾਰਟੀ ਨਹੀਂ ਚੱਲੀ, ਜਾਂ ਕਹਿ ਲਓ ਕਿ ਕੁਝ ਨਿਯੁਕਤੀਆਂ ਇਸ ਤਰ੍ਹਾਂ ਦੀਆਂ ਕਰਾ ਦਿੱਤੀਆਂ ਗਈਆਂ ਜਿਸ ਕਰਕੇ ਸਿਰਫ ਵੱਡੇ ਸਰਮਾਏਦਾਰਾਂ ਦੀ ਪਾਰਟੀ ਬਣ ਕੇ ਰਹਿ ਗਈ। ਫਿਰ ਸਵਾਲ ਉੱਠੇ ਕਿ ਕਿਵੇਂ? ਕਹਿੰਦੇ ਦੇਖੋ ਜੀ ਪ੍ਰਧਾਨ ਤੁਹਾਡਾ, ਮਤਲਬ ਇਹ ਕਾਸਟ ਇਕੁਇਜੀਸ਼ਨ, ਦੇਖੋ ਮੈਂ ਇਸ ਕਰਕੇ ਇਹ ਗੱਲ ਕਰ ਰਿਹਾ ਕਿਉਂਕਿ ਕਾਸਟ ਇਕੁਇਜੀਸ਼ਨ ਦੇ ਬੇਸ ਤੇ ਹੀ ਪੋਲਿਟਿਕਸ ਸਾਰੇ ਪਾਸੇ ਚੱਲਦੀ ਹੈ। ਕਹਿੰਦੇ ਜੀ ਪ੍ਰਧਾਨ ਤੁਹਾਡਾ, ਕਹਿੰਦੇ ਜੀ ਜੱਟ ਸਿੱਖ, ਇਹ ਫੀਡਬੈਕ ਗਿਆ। ਕਹਿੰਦੇ ਐਲਓਪੀ ਤੁਹਾਡਾ, ਕਹਿੰਦੇ ਜੀ ਜੱਟ ਸਿੱਖ, ਅੱਛਾ ਜੀ ਠੀਕ ਹੈ। ਫਿਰ ਕਹਿੰਦੇ ਜੀ ਹੋਰ ਵੱਡੇ ਅਹੁਦੇ ਕਿਹੜੇ ਹੁੰਦੇ ਆ? ਪਾਰਟੀ ਹਾਈ ਕਮਾਨ ਜਿਹੜੀ ਹੈ ਨਾ, ਉਹ ਕਿਸੇ ਵੀ ਸਟੇਟ ਤੋਂ, ਖਾਸ ਤੌਰ ਤੇ ਪੰਜਾਬ ਤੋਂ, ਇੱਕ ਸੈਕਟਰੀ, ਇੱਕ ਜਨਰਲ ਸੈਕਟਰੀ ਬਾਕੀ ਸੂਬਿਆਂ ਦੇ ਵਿੱਚ ਐਜ਼ ਏ ਇੰਚਾਰਜ ਦੇ ਤੌਰ ਤੇ ਲਾਉਂਦੀ ਹੈ। ਇਹ ਰਿਹਾ ਪਹਿਲਾਂ ਤੋਂ। ਹੁਣ ਸੁਖਜਿੰਦਰ ਰੰਧਾਵਾ ਜਿਹੜੇ ਰਾਜਸਥਾਨ ਦੇ ਨੇ, ਉਹਨਾਂ ਕੋਲ ਜ਼ਿੰਮੇਵਾਰੀ ਰਾਜਸਥਾਨ ਦੀ ਹੈ ਸੰਗਠਨ ਦੇ ਤੌਰ ਤੇ, ਜੱਟ ਸਿੱਖ। ਪ੍ਰਗਟ ਸਿੰਘ ਜਿਹੜੇ ਨੇ, ਜਿਨ੍ਹਾਂ ਨੂੰ ਪਹਿਲੇ ਉੱਤਰਾਖੰਡ ਦੀ ਦੇ ਕੇ ਰੱਖੀ, ਹੁਣ ਜੰਮੂ ਕਸ਼ਮੀਰ ਲਾਤਾ, ਉਹ ਕੌਣ? ਜੱਟ ਸਿੱਖ। ਫਿਰ ਆ ਗਈ ਥੱਲੇ ਸੰਗਠਨ ਦੀ ਗੱਲ। ਕਹਿੰਦੇ ਜੀ ਚਲੋ ਸੰਗਠਨ ਦੇ ਵਿੱਚ ਤਾਂ ਕੋਈ ਹੋਏ, ਕਹਿੰਦੇ ਜੀ ਨਹੀਂ ਜੀ, ਮਹਿਲਾ ਕਾਂਗਰਸ ਦੀ ਪ੍ਰਧਾਨ ਪਟਿਆਲੇ ਤੋਂ ਜੱਟ ਸਿੱਖ, NSUI ਦਾ ਪ੍ਰਧਾਨ ਜੱਟ ਸਿੱਖ। ਮਤਲਬ ਇਹ ਨਾ ਇੱਕ ਫੀਡਬੈਕ ਗਿਆ, ਇਹ ਹਾਈ ਕਮਾਨ ਕੋਲ ਫੀਡਬੈਕ ਗਿਆ। ਫਿਰ ਮੇਰੇ ਨਾਲ ਵੀ ਜਦੋਂ ਗੱਲ ਹੋ ਰਹੀ ਸੀ, ਮੈਂ ਕਿਹਾ ਪਰ ਤੁਹਾਡਾ ਯੂਥ ਦਾ ਪ੍ਰਧਾਨ ਤੇ ਜੱਟ ਸਿੱਖ ਨਹੀਂ ਹੈ। ਮੈਂ ਸਵਾਲ ਕੀਤਾ ਉਸ ਬੰਦੇ ਨੂੰ, ਮੈਂ ਕਿਹਾ ਜ਼ਰੂਰੀ ਨਹੀਂ ਹੈ ਨਾ ਤੁਸੀਂ ਹਰ ਚੀਜ਼ ਨੂੰ ਕਾਸਟ ਫੈਕਟਰ ਨਾਲ ਜੋੜ ਕੇ ਦੇਖੋ। ਮੈਂ ਤਾਂ ਸਗੋਂ ਉਹਨੂੰ ਕਾਊਂਟਰ ਕੁਐਸਚਨ ਕਰ ਰਿਹਾ ਸੀ, ਮੈਂ ਕਿਹਾ ਨਹੀਂ ਯਾਰ ਤੁਹਾਨੂੰ ਪਤਾ ਨਹੀਂ ਇਹ ਫੀਡਬੈਕ ਕੌਣ ਦੇ ਰਿਹਾ ਇਹਦੇ ਨਾਲ। ਕਹਿੰਦਾ ਨਹੀਂ ਇਹ ਫੀਡਬੈਕ ਆਇਆ। ਹੁਣ ਸਵਾਲ ਵੱਡਾ ਹੈ ਕਿ ਸਾਰਾ ਕੁਝ ਕਿਵੇਂ ਕੀਤਾ ਗਿਆ, ਹੁਣ ਉਹਦੇ ਤੇ ਬਾਅਦ ਚ ਆਊਂਗਾ। ਖੈਰ ਮੈਂ ਫਿਰ ਉਹਨੂੰ ਜਿਹੜਾ ਸਵਾਲ ਕੀਤਾ, ਮੈਂ ਕਿਹਾ ਪਰ ਤੁਹਾਡਾ ਯੂਥ ਦਾ ਪ੍ਰਧਾਨ ਤੇ ਜੱਟ ਸਿੱਖ ਨਹੀਂ ਹੈ, ਉਹ I think ਮੋਹਿਤ ਮਹਿੰਦਰਾ ਜਿਹੜੇ ਬ੍ਰਹਮ ਮਹਿੰਦਰਾ ਦੇ ਪੁੱਤਰ ਨੇ। ਤੇ ਕਹਿੰਦੇ ਭਾਜੀ ਉਹ ਨਹੀਂ ਹੋਣਾ ਸੀ। ਮੈਂ ਕਿਹਾ ਜੀ ਕਿਉਂ? ਕਹਿੰਦੇ ਉਹ ਤਾਂ ਇਲੈਕਟਿਡ ਸੀ, ਯੂਥ ਕਾਂਗਰਸ ਦੇ ਪ੍ਰਧਾਨ ਦਾ ਇਲੈਕਸ਼ਨ ਹੁੰਦਾ, ਅਗਲਾ ਇਲੈਕਸ਼ਨ ਜਿੱਤਿਆ ਤੇ ਉਹ ਨਹੀਂ ਬਣਿਆ। ਕਹਿੰਦਾ ਹੁਣ ਇੱਥੋਂ ਹੀ ਤੇ ਖੇਡ ਸਮਝੋ ਸਾਰੀ, ਜਿੱਥੇ ਜਿੱਥੇ ਇਲੈਕਸ਼ਨ ਹੈ ਜਾਂ ਜਿੱਥੇ ਜਿੱਥੇ ਬਾਡੀ ਦੇ ਵਿੱਚ ਇਲੈਕਟਡ ਵਾਲਾ ਮਸਲਾ ਆ ਰਿਹਾ ਉੱਥੇ ਤੇ ਨਹੀਂ ਹੈ, ਪਰ ਜਿੱਥੇ ਜਿੱਥੇ ਸਿਲੈਕਟਡ ਵਾਲਾ ਮਸਲਾ ਆ ਰਿਹਾ ਉੱਥੇ ਕਰਾਇਆ ਗਿਆ। ਇਹ ਫੀਡਬੈਕ ਗਿਆ, ਮੈਂ ਨਹੀਂ ਕਹਿ ਰਿਹਾ, ਇਹ ਫੀਡਬੈਕ ਗਿਆ। ਮੈਂ ਸਗੋਂ ਉਹ ਤਰਕ ਵਿਤਰਕ ਕੀਤੇ।
ਫਿਰ ਜੋ ਗੱਲ ਨਿਕਲ ਕੇ ਸਾਹਮਣੇ ਆਈ, ਕਹਿੰਦੇ ਇਸੇ ਕਰਕੇ ਭਾਵੇਂ ਕਿ ਮਨਰੇਗਾ ਇੱਕ ਵੱਡਾ ਮਸਲਾ ਹੈ, ਪਾਰਟੀ ਇਹਦੇ ਤੇ ਵਿਚਾਰ ਕਰ ਰਹੀ ਹੈ, ਪਿੰਡਾਂ 'ਚ ਜਾਣਾ, ਔਰ ਖਾਸ ਤੌਰ ਤੇ ਜ਼ਿਆਦਾਤਰ ਲੋਕ ਉਹ ਨੇ ਜਿਹੜੇ ਕਿ ਦਲਿਤ ਭਾਈਚਾਰੇ ਤੋਂ ਨੇ, ਜਿਨ੍ਹਾਂ ਨੂੰ ਕੰਮ ਮਿਲਦਾ, ਉਹ ਨਾਰਾਜ਼ ਇਸੇ ਕਰਕੇ ਨੇ ਜਾਂ ਉਹਨਾਂ 'ਚੋਂ ਉਹ ਰਿਪਰੈਜ਼ੈਂਟੇਸ਼ਨ ਨਹੀਂ ਜਾ ਰਹੀ, ਹਿੰਦੂ ਚਿਹਰੇ ਦੀ ਉਹ ਰਿਪਰੈਜ਼ੈਂਟੇਸ਼ਨ ਨਹੀਂ ਜਾ ਰਹੀ, ਕਿਉਂਕਿ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੈ। ਸਗੋਂ ਹਿੰਦੂ ਲੀਡਰ ਨਾਰਾਜ਼ ਹੋਏ ਹੈ। ਲੁਧਿਆਣੇ 'ਚ ਅਸੀਂ ਭਾਰਤ ਭੂਸ਼ਣ ਕਰਕੇ ਨਾਰਾਜ਼ ਕੀਤਾ। ਕਹਿੰਦੇ ਕਿ ਅੰਮ੍ਰਿਤਸਰ ਦੇ ਵਿੱਚ ਹਿੰਦੂ ਲੀਡਰਾਂ ਦੀ ਨਾਰਾਜ਼ਗੀ ਹੈ, ਹਿੰਦੂ ਵੋਟਰ ਦੀ ਨਾਰਾਜ਼ਗੀ ਹੈ ਕਿ ਤੁਸੀਂ ਅਨਿਲ ਜੋਸ਼ੀ ਨੂੰ ਲੈ ਇਹ ਹੈ। ਜਲੰਧਰ ਦੇ ਵਿੱਚ ਵੀ ਕੁਝ ਇਸੇ ਤਰ੍ਹਾਂ ਦੀ ਨਾਰਾਜ਼ਗੀ ਹੈ। ਮਤਲਬ ਜਿੱਥੇ ਜਿੱਥੇ ਪਾਕਟਸ ਦੇ ਵਿੱਚ ਹਿੰਦੂ ਡੋਮੀਨੇਸ਼ਨ ਹੈ ਵੋਟ ਦੀ, ਉੱਥੇ ਤੁਸੀਂ ਲੀਡਰ ਨਾਰਾਜ਼ ਕਰ ਲਏ। ਕਹਿੰਦੇ ਸਿੱਖਾਂ ਦੇ ਵਿੱਚ ਉਹ ਗੱਲ ਬਣ ਨਹੀਂ ਪਾ ਰਹੀ, ਸ਼ਹਿਰੀ ਸਿੱਖਾਂ ਦੇ ਵਿੱਚ। ਪਿੰਡਾਂ ਦੇ ਵਿੱਚ ਕਹਿੰਦੇ ਅਸੀਂ ਜਾ ਨਹੀਂ ਪਾ ਰਹੇ ਅਜੇ, ਔਰ ਖਾਸ ਤੌਰ ਤੇ ਪਿੰਡਾਂ ਦੇ ਵਿੱਚ ਜੇ ਜਾਈਏ ਵੀ ਤੇ ਉਹਦੇ ਲਈ ਉਹ ਹਾਲਾਤ ਨਹੀਂ। ਸੋ ਇਹ ਇੱਕ ਫੀਡਬੈਕ ਜਿਹੜਾ ਉਹ ਕਾਂਗਰਸ ਪਾਰਟੀ ਕੋਲ ਗਿਆ। ਹੁਣ ਅਗਲੀ ਰਣਨੀਤੀ ਦੇਖੋ, ਪਹਿਲੀ ਗੱਲ ਤੇ ਇਹ ਕਿ ਅਗਲੀ ਰਣਨੀਤੀ ਹੁਣ ਉਸ ਹਿਸਾਬ ਨਾਲ ਬਣਨੀ ਹੈ ਕਿ ਕਾਸਟ ਇਕੁਜੀਸ਼ਨ, ਮੈਂ ਉਸ ਦਿਨ ਵੀ ਤੁਹਾਨੂੰ ਜ਼ਿਕਰ ਕੀਤਾ ਸੀ, ਅੱਜ ਮੇਰੀ ਉਹ ਗੱਲ ਸਹੀ ਸਾਬਤ ਹੋ ਰਹੀ ਹੈ। ਹਾਲਾਂਕਿ ਸਹੀ ਮੈਂ ਉਸ ਦਿਨ ਕਹੂੰਗਾ ਜਿਸ ਦਿਨ ਅਨਾਉਂਸ ਹੋ ਜਾਏਗਾ ਕਿ ਤਿੰਨ ਚਿਹਰਿਆਂ ਦੇ ਇਰਦ ਗਿਰਦ ਸਾਰੀ ਗੇਮ ਇਸੇ ਕਰਕੇ ਘੁੰਮ ਰਹੀ ਹੈ, ਚਾਹੇ ਉਹ ਕੈਂਪੇਨ ਕਮੇਟੀ ਇੰਚਾਰਜ ਹੈ, ਚਾਹੇ ਉਹ ਪ੍ਰਧਾਨ ਲੱਗਣਾ, ਚਾਹੇ ਉਹ ਐਲਓਪੀ ਲੱਗਣਾ, ਹਰ ਕਾਸਟ ਨੂੰ, ਹਰ ਇੱਕ ਧਰਮ ਨੂੰ, ਜਾਂ ਕਹਿ ਲਓ ਕਿ ਉਹ ਕਾਸਟ ਇਕੁਜੀਸ਼ਨ ਜਿਹਨੂੰ ਜਾਤੀय ਸਮੀਕਰਨ ਅਸੀਂ ਕਹਿ ਦਿੰਦੇ ਆ, ਉਹ ਸਾਧੇਗੀ ਕਾਂਗਰਸ ਪਾਰਟੀ। ਇੱਕ ਹੁਣ ਦੂਜਾ ਮਸਲਾ ਭਾਈ ਸਾਹਿਬ ਕਿ ਇਹ ਹੁਣ ਸਲੀਪਰ ਸੈੱਲ ਕੌਣ ਨੇ? ਸੋ ਸ਼ੱਕ ਦੀ ਸੂਈ ਜਿਹੜੀ ਹੈ ਨਾ, ਉਹ ਬਾਹਰਲੇ ਲੀਡਰਾਂ ਤੇ ਹੈ ਜਿਨ੍ਹਾਂ ਤੋਂ ਸਮੇਂ-ਸਮੇਂ ਤੇ ਕਾਂਗਰਸ ਪਾਰਟੀ ਨੇ ਇੰਚਾਰਜ ਲਾਇਆ। ਹੁਣ ਨਹੀਂ ਮੈਂ ਕਹਿ ਰਿਹਾ, ਹੁਣ ਨਹੀਂ ਕਹਿ ਰਿਹਾ, ਪਹਿਲਾਂ ਵਾਲੇ ਉਹ ਕੌਣ-ਕੌਣ ਨੇ ਜਿਨ੍ਹਾਂ ਦੇ ਸਟੇਟਾਂ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਜਿਨ੍ਹਾਂ ਜਿਨ੍ਹਾਂ ਸਟੇਟਸ ਤੋਂ ਆਏ ਸੀਗੇ, ਕਿਵੇਂ ਇਹ ਸਾਰਾ ਕੁਝ ਹੋਇਆ, ਪਰ ਉਹਨਾਂ ਦੇ ਨਾਲ ਇੱਥੇ ਕੌਣ ਬੰਦੇ ਸੀ ਜੋ ਇਹ ਫੈਸਲੇ ਕਰਾ ਗਏ, ਇਹਦੀ ਵੀ ਘੋਖ ਪੜਤਾਲ ਉਹਨਾਂ ਫੀਡਬੈਕਸ ਦੇ ਵਿੱਚ ਹੋ ਰਹੀ ਹੈ। ਸੋ ਇਹ ਕੁਝ ਤੱਥ ਨਿਕਲ ਕੇ ਸਾਹਮਣੇ ਆਏ, ਇਹ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਅਪਡੇਟ ਆਇਆ ਔਰ ਇਹ ਜਿਹੜੇ ਸਲੀਪਰ ਸੈੱਲ ਕਾਂਗਰਸ ਪਾਰਟੀ ਦੇ ਨੇ, ਉਹ ਮਤਲਬ ਹਾਈ ਕਮਾਂਡ ਨੂੰ ਹੈ ਕਿ ਸ਼ਾਇਦ ਇਹ ਨੇ, ਇਹ ਨੇ, ਇਹ ਨੇ, ਮਤਲਬ ਕੁੱਲ ਮਿਲਾ ਕੇ ਪਤਾ ਤੇ ਲੱਗ ਰਿਹਾ ਫੀਡਬੈਕ ਦੇ ਜ਼ਰੀਏ, ਪਰ ਹੁਣ ਉਹਦੇ ਤੇ ਕਾਰਵਾਈ ਕਿੰਨੀ ਹੁੰਦੀ ਹੈ। ਪਰ ਉਹ ਤੋਂ ਵੱਡਾ ਸਵਾਲ ਹੈ ਉਹਨਾਂ ਤੋਂ ਕਰਾਇਆ ਕੀਹਨੇ, ਕਿਹਦੇ ਕਹਿਣ ਤੇ ਹੋਇਆ, ਇਹ ਫੀਡਬੈਕ ਕੌਣ ਦੇ ਰਿਹਾ ਸੀ ਪੰਜਾਬ ਤੋਂ, ਨਜ਼ਰ ਉਹਨਾਂ ਤੇ ਵੀ ਹੈ। ਤੇ ਵੱਡੇ ਬਦਲਾਅ ਹੋਣੇ ਹੈ, ਨਵੇਂ ਸਾਲ ਦੀ ਉਡੀਕ ਕਰੋ। ਇੱਕ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕਰਨੀ ਸੀ, ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।